ਅੱਜ ਕੱਲ੍ਹ ਦੀ ਦੁਨੀਆ 'ਤੇ ਵਿਸ਼ਵਾਸ ਕਰਨਾ ਬਹੁਤ ਔਖਾ ਹੋਇਆ ਪਿਆ ਗਾ। ਜਿਹਤੇ ਆਪਾਂ ਸਭ ਤੋਂ ਵੱਧ ਭਰੋਸਾ ਕਰ ਸਕਦੇ ਹਾਂ, ਜਿਹਤੇ ਜਿਹੜਾ ਆਪਣਾ ਵੀ ਸਾਰਾ ਕੁਛ ਹੀ ਹੈਗਾ, ਜੇ ਉਹੀ ਬੰਦਾ ਧੋਖਾ ਦੇ ਜੇ ਤੇ ਬੰਦੇ 'ਤੇ ਕੀ ਬੀਤਦੀ ਹੈਗੀ। ਜਿਹੜੀ ਅੱਜ ਦੀ ਕਹਾਣੀ ਵੀ ਕੁਛ ਐਸੀ ਹੈਗੀ, ਇੱਕ ਮਾਂ ਨੇ ਇਹ ਨਜਾਇਜ਼ ਸੰਬੰਧਾਂ ਕਰਕੇ ਆਪਦੇ ਬੱਚਿਆਂ ਨਾਲ ਕੀ ਕੀਤਾ ਤੇ ਆਪਦੇ ਉਹ ਘਰ ਵਾਲੇ ਨਾਲ ਜਿਹੜਾ ਬਹੁਤ ਜ਼ਿਆਦਾ ਭਰੋਸਾ ਕਰਦਾ ਸੀਗਾ, ਉਹਦਾ ਭਰੋਸਾ ਤੋੜਿਆ ਤੇ ਉਸ ਤੋਂ ਬਾਅਦ ਜਿਹੜੀ ਉਹਨਾਂ ਨੇ ਬੱਚਿਆਂ ਨੂੰ ਸਜ਼ਾ ਦਿੱਤੀ, ਉਹ ਸਜ਼ਾ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਸਵਾਗਤ ਆ ਅੱਜ ਫੇਰ ਮੇਰੀ ਨਵੀਂ ਵੀਡੀਓ 'ਚ। ਕਹਾਣੀ ਕਰਦੇ ਹਾਂ ਅੱਜ ਦੀ ਆਪਾਂ ਸ਼ੁਰੂ। ਅੱਜ ਦੀ ਕਹਾਣੀ ਸ਼ੁਰੂ ਹੁੰਦੀ ਹੈ ਆਪਣੀ ਹੈਦਰਾਬਾਦ ਤੋਂ। ਹੈਦਰਾਬਾਦ ਦਾ ਇੱਕ ਜ਼ਿਲ੍ਹਾ ਪੈਂਦਾ ਹੈਗਾ ਸੰਗਾਰੇਡੀ। ਸੰਗਾਰੇਡੀ 'ਚ ਇੱਕ ਇਲਾਕਾ ਹੈਗਾ ਰਗਿੰ- ਰਜਿੰਦਰ ਨਗਰ, ਤੇ ਉੱਥੇ ਵਧੀਆ ਪਰਿਵਾਰ ਰਹਿੰਦਾ ਹੁੰਦਾ। ਪਰਿਵਾਰ ਦਾ ਜਿਹੜਾ ਮੁਖੀ ਹੁੰਦਾ, ਉਹਦਾ ਨਾਮ ਹੁੰਦਾ ਚੀਨੀਆ। ਚੀਨੀਆ ਉਹਦਾ ਨਾਮ ਹੁੰਦਾ ਗਾ ਤੇ ਤਿੰਨ ਉਹਨਾਂ ਦੇ ਬੱਚੇ ਹੁੰਦੇ, ਇੱਕ ਉਹਨਾਂ ਦੀ ਘਰ ਵਾਲੀ ਹੁੰਦੀ ਹੈਗੀ। ਚੀਨੀਆ ਦੀ ਆਪਦੀ ਉਮਰ ਤਾਂ ਹੁੰਦੀ ਹੈਗੀ ਪੰਜਾਹ ਸਾਲ ਦੀ ਤੇ ਜਿਹੜੀ ਉਹਦੀ ਘਰ ਵਾਲੀ ਆ, ਉਹਦੀ ਉਮਰ ਹੁੰਦੀ ਹੈਗੀ ਤੀਹ ਸਾਲ ਦੀ। ਹੁਣ ਸਿੱਧਾ ਸਿੱਧਾ ਵੀਹ ਸਾਲਾਂ ਦਾ ਗੈਪ ਉਹਨਾਂ ਦੇ ਉਮਰ ਦੇ ਵਿੱਚ ਸੀਗਾ। ਤੇ ਇੱਕ ਉਹਨਾਂ ਦਾ ਬਾਰਾਂ ਸਾਲ ਦਾ ਬੱਚਾ ਸੀ, ਇੱਕ ਦਸ ਦਾ ਸੀਗਾ ਤੇ ਇੱਕ ਅੱਠ ਦਾ ਸੀਗਾ। ਤੇ ਵਧੀਆ ਸਾਰਾ ਪਰਿਵਾਰ ਖੁਸ਼ ਸੀਗਾ, ਚੰਗਾ ਵਧੀਆ। ਜਿਹੜਾ ਚੀਨੀਆ ਸੀਗਾ, ਘਰ ਦਾ ਮੁਖੀ ਸੀਗਾ, ਉਹ ਐ ਉਹ ਚਲਾਉਂਦਾ ਸੀਗਾ, ਪਾਣੀ ਦਾ ਟੈਂਕ ਚਲਾਉਂਦਾ ਸੀਗਾ ਤੇ ਕਾਫੀ ਦਿਨਾਂ ਤੋਂ ਘਰੇ ਆਉਂਦਾ ਸੀਗਾ। ਤੇ ਜਿਹੜੀ ਉਹਦੀ ਘਰ ਵਾਲੀ ਸੀਗੀ, ਉਹ ਸੀਗੀ ਮਤਲਬ ਵੀ ਰਚ ਰਚੀ ਰਚਿਤਾ, ਉਹ ਅਧਿਆਪਕ ਸੀਗੀ, ਪ੍ਰਾਈਵੇਟ ਸਕੂਲ 'ਚ ਪੜ੍ਹਾਉਂਦੀ ਸੀਗੀ, ਰਜੀਤਾ ਉਹਦਾ ਨਾਮ ਸੀਗਾ। ਤੇ ਵਧੀਆ ਚੱਲ ਰਿਹਾ ਸੀ ਸਾਰਾ ਕੁਛ। ਤੇ ਹੁਣ ਰੋਜ਼ਾਨਾ ਦੀ ਤਰ੍ਹਾਂ ਅਠਾਈ ਮਾਰਚ ਦੋ ਹਜ਼ਾਰ ਪੱਚੀ ਨੂੰ ਜਦੋਂ ਚੀਨੀਆ ਵਾਪਸ ਘਰ ਆਉਂਦਾ ਗਾ ਆਪਦਾ ਪਾਣੀ ਦੇ ਟੈਂਕਰ ਤੋਂ ਬਾਅਦ ਘਰੇ, ਜਦੋਂ ਉਹਦਾ ਡਿਊਟੀ ਖਤਮ ਹੋ ਜਾਂਦੀ ਹੈ, ਜਦੋਂ ਘਰ ਆਉਂਦਾ ਗਾ, ਉਹ ਕਾਫੀ ਦੇਰ ਨਾ ਦਰਵਾਜ਼ਾ ਖੜਕਾਈ ਜਾਂਦਾ ਗਾ ਘਰ ਦਾ, ਪਰ ਅੱਗੋਂ ਦਰਵਾਜ਼ਾ ਨਾ ਉਹਨਾਂ ਦੇ ਬੱਚੇ ਖੋਲ੍ਹ ਰਹੇ ਸੀਗੇ ਤੇ ਨਾ ਹੀ ਉਹਦੀ ਘਰ ਵਾਲੀ ਦਰਵਾਜ਼ਾ ਖੋਲ੍ਹ ਰਹੀ ਸੀਗੀ। ਤੇ ਕਾਫੀ ਦੇਰ ਉਹਨੇ ਮੱਥਾ ਮਾਰਿਆ, ਦਰਵਾਜ਼ਾ ਖੜਕਾਇਆ, ਬੋ ਬਾ- ਆਵਾਜ਼ਾਂ ਮਾਰੀਆਂ, ਪਰ ਕਿਸੇ ਨੇ ਨਾ ਸੁਣਿਆ। ਫਿਰ ਇਹ, ਅ, ਉਹਦੀਆਂ ਆਵਾਜ਼ਾਂ ਸੁਣ ਕੇ ਆਂਢ ਗੁਆਂਢ ਇਕੱਠਾ ਹੋ ਗਿਆ। ਆਂਢ ਗੁਆਂਢ ਇਕੱਠੇ ਹੋਣ ਤੋਂ ਬਾਅਦ ਉਹਨਾਂ ਨੇ ਦਰਵਾਜ਼ਾ ਤੋੜਤਾ। ਜਦੋਂ ਦਰਵਾਜ਼ਾ ਤੋੜਤਾ, ਸਾਰੇ ਉਹਨਾਂ ਦੇ ਨਗਰ ਦਾ, ਸਾਰੇ ਆਂਢ ਗੁਆਂਢ ਦੇ ਤੇ ਸਣੇ ਚੀਨੀਆਂ ਦੇ ਹੋਸ਼ ਉੱਡ ਗਏ, ਜੋ ਸਾਹਮਣੇ ਦਾ ਮੰਜ਼ਰ ਦੇਖ ਰਿਹਾ ਸੀ। ਬੱਚੇ ਸਾਰੇ ਬੈੱਡ 'ਤੇ ਪਏ ਸੀਗੇ, ਤਿੰਨੇ ਬੱਚੇ ਬੈੱਡ 'ਤੇ ਪਏ ਸੀਗੇ ਤੇ ਉਹਨਾਂ ਬੱਚਿਆਂ ਦੇ ਮੂੰਹ 'ਚੋਂ ਝੱਗ ਨਿਕਲ ਰਹੀ ਸੀਗੀ ਤੇ ਨਾਲ ਹੀ ਮੰਜੇ 'ਤੇ ਉਹਨਾਂ ਦੀ ਮਾਂ ਪਈ ਸੀਗੀ। ਮਾਂ ਪਈ ਸੀਗੀ ਰਚਿਤਾ ਉਹਦਾ ਨਾਮ ਵੀ, ਉਹਦੇ ਵੀ ਮੂੰਹ 'ਚੋਂ ਝੱਗ ਨਿਕਲ ਰਹੀ ਸੀਗੀ। ਉਸ ਤੋਂ ਬਾਅਦ ਦਵਾ ਦਵ ਫਿਰ ਪੁਲਿਸ ਨੂੰ ਫੋਨ ਕੀਤਾ ਜਾਂਦਾ। ਪੁਲਿਸ ਨੂੰ ਫੋਨ ਕਰਨ ਤੋਂ ਬਾਅਦ ਰਚਿਤਾ ਤੇ ਉਹਨਾਂ ਬੱਚਿਆਂ ਨੂੰ ਹਸਪਤਾਲ ਲਿਜਾਇਆ ਜਾਂਦਾ ਹੈਗਾ। ਜਦੋਂ ਹਸਪਤਾਲ ਪਹੁੰਚਦੇ ਹੈਗੇ ਤੇ ਉਹਨਾਂ ਨੂੰ ਜਿਹੜਾ ਚੀਨੀਆਂ ਨੂੰ ਖਬਰ ਮਿਲਦੀ ਹੈ ਵੀ ਜਿਹੜੇ ਉਹਨਾਂ ਦੇ ਬੱਚੇ ਸੀਗੇ, ਉਹ ਹੁਣ ਇਸ ਦੁਨੀਆ 'ਚ ਨਹੀਂ ਰਹੇ ਤੇ ਜਿਹੜੀ ਉਹਨਾਂ ਦੀ ਮਾਂ ਸੀ ਰਚਿਤਾ, ਉਹ ਮਤਲਬ ਵੀ ਬੇਹੋਸ਼ ਆ, ਵੀ ਹਜੇ ਉਹਨੂੰ ਹੋਸ਼ ਆਉਣ 'ਚ ਕਾਫੀ ਟਾਈਮ ਲੱਗੂਗਾ। ਤੇ ਉਸ ਤੋਂ ਬਾਅਦ ਪੁਲਿਸ ਜਿਹੜੀ ਆਪਦੀ ਕਾਰਵਾਈ ਸ਼ੁਰੂ ਕਰ ਲੈ ਕਰਨ ਲੱਗ ਜਾਂਦੀ ਹੈਗੀ। ਤੇ ਉਹ ਜਦੋਂ ਮਾਂ ਨੂੰ ਹੋਸ਼ ਆਉਂਦਾ, ਉਹਨਾਂ ਦੀ ਬੱਚਿਆਂ ਦੀ ਮਾਂ ਨੂੰ ਹੋਸ਼ ਆਉਂਦਾ ਗਾ, ਤੇ ਮਾਂ ਨੂੰ ਦੱਸਿਆ ਜਾਂਦਾ ਗਾ ਵੀ ਜਿਹੜੇ ਤੇਰੇ ਤਿੰਨ ਬੱਚੇ ਸੀਗੇ, ਉਹ ਹੁਣ ਇਸ ਦੁਨੀਆ 'ਤੇ ਨਹੀਂ ਰਹੇ। ਤੇ ਉੱਚੀ ਉੱਚੀ ਰੋਣ ਲੱਗ ਜਾਂਦੇ ਆ, ਚੀਕਾਂ ਮਾਰਨ ਲੱਗ ਜਾਂਦੇ ਆ ਹਸਪਤਾਲ ਵਿੱਚ ਹੀ। ਤੇ ਫਿਰ ਪੁਲਿਸ ਆਪਦੇ ਸਵਾਲ ਜਵਾਬ ਸ਼ੁਰੂ ਕਰਦੀ ਹੈਗੀ।
ਉਹ ਪੁੱਛਦੀ ਹੈ ਵੀ ਕਿ ਇਹ ਕੀ ਹੋ ਗਿਆ ਸੀਗਾ ਵੀ ਤੁਸੀਂ ਬੇਹੋਸ਼ ਪਏ ਸੀਗੇ, ਤੁਹਾਡੇ ਬੱਚਿਆਂ ਦੇ ਮੂੰਹ 'ਚੋਂ ਝੱਗ ਨਿਕਲ ਰਹੀ ਸੀ। ਫਿਰ ਰਚਿਤਾ ਦੱਸਦੀ ਹੈ ਕਿ ਕਹਿੰਦੀ ਨਾ ਅਸੀਂ ਸ਼ਾਮ ਨੂੰ ਮੈਂ ਕੜ੍ਹੀ ਚੌਲ ਖਾ ਕੇ ਪਏ ਸੀਗੇ ਅਤੇ ਸ਼ਾਇਦ ਮੈਨੂੰ ਇਹ ਲੱਗਦਾ ਗਾ ਵੀ ਸਾਨੂੰ ਕੜ੍ਹੀ ਚੌਲ ਨੇ ਬੇਹੋਸ਼ ਕਰਤਾ। ਪੁਲਿਸ ਨੂੰ ਵੀ ਇਹ ਲੱਗਦਾ ਸੀਗਾ ਵੀ ਇਹ ਫੂਡ ਉਹਦਾ ਵਾਲਾ ਮਤਲਬ ਮੈਟਰ ਹੈਗਾ ਵੀ ਖਾਣੇ 'ਚ ਕੋਈ ਗਲਤ ਹੋ ਗਿਆ ਹੋਊਗਾ ਅਤੇ ਵੀ ਫੂਡ ਇੰਸਪੈਕਟਰ ਆਪੇ ਚੈੱਕ ਕਰੇ ਆ ਕੇ, ਅਤੇ ਵੀ ਜਿਹੜਾ ਕੇਸ ਸੀਗਾ ਫੂਡ ਪੁਆਇਜ਼ਨ ਦਾ ਬਣਦਾ ਸੀਗਾ ਅਤੇ ਇਹ ਕੇਸ ਬੰਦ ਕਰਨ ਜਾ ਰਹੀ ਸੀਗੀ ਪੁਲਿਸ ਤੇ। ਪਰ ਹੁਣ ਇਸ ਕਹਾਣੀ 'ਚ ਟਵਿਸਟ ਉਦੋਂ ਆਉਂਦਾ ਗਾ ਜਦੋਂ ਉਹਨਾਂ ਤਿੰਨਾਂ ਬੱਚਿਆਂ ਦਾ ਪੋਸਟਮਾਰਟਮ ਦੀ ਰਿਪੋਰਟ ਆਉਂਦੀ ਹੈਗੀ। ਰਿਪੋਰਟ 'ਚ ਇਹ ਆਇਆ ਸੀਗਾ ਵੀ ਇਹਨਾਂ ਨੂੰ ਕੋਈ ਫੂਡ ਪੁਆਇਜ਼ਨ ਨਹੀਂ ਹੋਇਆ ਸੀਗਾ, ਇਹਨਾਂ ਦੀ ਮੌਤ ਹੋਈ ਸੀਗੀ ਗਲਾ ਦਬਾਉਣ ਨਾਲ। ਪੁਲਿਸ ਦੇ ਵੀ ਹੋਸ਼ ਉੱਡ ਗਏ ਵੀ ਗਲਾ ਬੱਚਿਆਂ ਦਾ ਕਿਹਨੇ ਦਬਾਤਾ। ਪਰ ਹੁਣ ਸਿੱਧਾ ਸਿੱਧਾ ਸ਼ੱਕ ਜਾਂਦਾ ਸੀਗਾ ਪੁਲਿਸ ਦਾ ਉਹਨਾਂ ਬੱਚਿਆਂ ਦੀ ਮਾਂ ਰਚਿਤਾ 'ਤੇ, ਕਿਉਂ ਵੀ ਉਹ ਵੀ ਬੇਹੋਸ਼ ਪਈ ਸੀਗੀ ਅਤੇ ਕੋਈ ਸੀਗੀ ਘਰੇ, ਹੋਰ ਤਾਂ ਕੋਈ ਘਰੇ ਹੈ ਨਹੀਂ ਸੀਗਾ। ਦਰਵਾਜ਼ਾ ਜਿਹੜਾ ਸੀਗਾ ਅੰਦਰੋਂ ਬੰਦ ਸੀਗਾ, ਨਾ ਦਰਵਾਜ਼ਾ ਖੁੱਲ੍ਹਿਆ ਸੀਗਾ। ਅਤੇ ਉਸ ਤੋਂ ਬਾਅਦ ਜੋ ਮਤਲਬ ਵੀ ਉਹਨੂੰ ਉਹਤੇ ਕਾਰਵਾਈ ਸ਼ੁਰੂ ਕਰਦੀ ਹੈਗੀ, ਨੰਬਰ ਟਰੇਸ ਕਰਦੀ ਹੈਗੀ, ਨੰਬਰ ਚੈੱਕ ਕਰਦੀ ਹੈ। ਨੰਬਰ ਚੈੱਕ ਕਰਨ ਤੋਂ ਉਹਨਾਂ ਨੂੰ ਮਿਲਦਾ ਹੈਗਾ ਵੀ ਇਹ ਕਾਫੀ ਗੱਲਾਂ ਬਾਤਾਂ ਕਰਦੀ ਹੈ ਇੱਕ ਨੰਬਰ 'ਤੇ। ਉਹ ਨੰਬਰ ਕਿਹਦਾ ਸੀ ਮੈਂ ਤੁਹਾਨੂੰ ਅੱਗੇ ਜਾ ਕੇ ਦੱਸ ਦਾਂਗਾ। ਫਿਰ ਉਸ ਤੋਂ ਬਾਅਦ ਜਿਹੜੀ ਪੁਲਿਸ ਆ ਉਹ ਹਿਰਾਸਤ 'ਚ ਲੈ ਲੈਂਦੀ ਹੈਗੀ ਉਹਨਾਂ ਬੱਚਿਆਂ ਦੀ ਮਾਂ ਰਚਿਤਾ ਨੂੰ। ਰਚਿਤਾ ਨੂੰ ਪੁਲਿਸ ਹਿਰਾਸਤ 'ਚ ਲੈਂਦੀ ਹੈਗੀ ਅਤੇ ਉਸ ਮਤਲਬ ਵੀ ਆਪਦੀ ਸਖਤੀ ਨਾਲ ਸਵਾਲ ਜਵਾਬ ਕਰਦੀ ਹੈਗੀ। ਪਹਿਲਾਂ ਤਾਂ ਉਹ ਨਹੀਂ ਮੰਨਦੀ, ਹਰ ਅਪਰਾਧੀ ਦੀ ਤਰ੍ਹਾਂ ਨਾਂਹ ਨੁੱਕਰ ਜਿਹੀ ਕਰਦੀ ਹੈ, ਪਰ ਆਖਰਕਾਰ ਪੁਲਿਸ ਆ ਜਦੋਂ ਆਪਦੀ ਆਈ 'ਤੇ ਆ ਜਾਂਦੀ ਹੈ, ਉਹ ਮਨਾ ਲੈਂਦੀ ਹੈਗੀ। ਉਸੇ ਤਰ੍ਹਾਂ ਇਹ ਪੁਲਿਸ ਨੂੰ ਇਹਨਾਂ ਪੁਲਿਸ ਨੇ ਵੀ ਉਹਨੂੰ ਰਚਿਤਾ ਨੂੰ ਮਨਾ ਲਿਆ। ਫਿਰ ਰਚਿਤਾ ਨੇ ਸਾਰਾ ਕੁਝ ਸੱਚ ਦੱਸਤਾ, ਕਹਿੰਦੀ ਹਾਂ ਮੈਂ ਹੀ ਮਾਰੇ ਨੇ ਆਪਦੇ ਤਿੰਨੋਂ ਬੱਚੇ। ਪੁਲਿਸ ਦੇ ਹੋਸ਼ ਉੱਡ ਗਏ ਵੀ ਇੱਦਾਂ ਕਿਵੇਂ ਕਰ ਸਕਦੀ ਹੈ ਇੱਕ ਮਾਂ। ਫਿਰ ਉਹ ਦੱਸਦੀ ਹੈਗੀ, ਕਹਿੰਦੀ ਮੇਰਾ ਜਿਹੜਾ ਵਿਆਹ ਸੀਗਾ ਇਹ ਮੇਰੀ ਮਰਜ਼ੀ ਤੋਂ ਬਿਨਾਂ ਹੋਇਆ ਸੀਗਾ ਅਤੇ ਵੀ ਮੈਂ ਨਹੀਂ ਚਾਹੁੰਦੀ ਸੀਗੀ ਵੀ ਮੈਂ ਇਹਦੇ ਨਾਲ ਵਿਆਹ ਕਰਾਵਾਂ, ਅਤੇ ਕਿਉਂਕਿ ਸਾਡੀ ਉਮਰ 'ਚ ਕਾਫੀ ਫਰਕ ਸੀਗਾ। ਕਾਫੀ ਫਰਕ ਹੋਣ ਤੋਂ ਬਾਵਜੂਦ ਵੀ ਜਿਹੜਾ ਸਾਡਾ ਲੜਾਈ ਝਗੜੇ ਅਕਸਰ ਘਰੇ ਹੁੰਦੇ ਰਹਿੰਦੇ ਸੀਗੇ, ਵੀ ਮੈਂ ਪੂ ਜਮਾਂ ਹੀ ਖੁਸ਼ ਨਹੀਂ ਸੀਗੀ ਇਹਦੇ ਨਾਲ ਵਿਆਹ ਕਰਾ ਕੇ। ਫਿਰ ਪੁਲਿਸ ਪੁੱਛਦੀ ਹੈ ਵੀ ਕਿਉਂ ਕਿਉਂ ਨਹੀਂ ਖੁਸ਼ ਸੀਗੀ। ਫਿਰ ਉਹ ਦੱਸਦੀ ਹੈ, ਕਹਿੰਦੀ ਨਾ ਮੈਂ ਜਦੋਂ ਆਪਦੇ ਸਕੂਲ 'ਚ ਪੜ੍ਹਦੀ ਸੀਗੀ, ਉੱਥੇ ਇੱਕ ਮੇਰੀ ਮੁੰਡੇ ਨਾਲ ਮੁਲਾਕਾਤ ਹੁੰਦੀ ਹੈਗੀ। ਮੁੰਡੇ ਦਾ ਨਾਮ ਹੁੰਦਾ ਗਾ ਸ਼ਿਵ ਕੁਮਾਰ, ਅਤੇ ਉਹ ਮੈਂ ਉਹਨੂੰ ਪਿਆਰ ਕਰਦੀ ਸੀ। ਮੈਂ ਚਾਹੁੰਦੀ ਸੀ ਕਿ ਮੇਰਾ ਵਿਆਹ ਜਿਹੜਾ ਸ਼ਿਵ ਕੁਮਾਰ ਨਾਲ ਹੋਵੇ, ਪਰ ਮੇਰੇ ਘਰਦਿਆਂ ਨੇ ਮੇਰੀ ਮਰਜ਼ੀ ਤੋਂ ਬਿਨਾਂ ਵੀ ਇਸ ਚੀਨੀ ਨਾਲ ਇਹਦਾ ਵਿਆਹ ਕਰਤਾ। ਕਹਿੰਦੀ ਸਾਡਾ ਵਿਆਹ ਹੋ ਗਿਆ, ਵਿਆਹ ਹੋਣ ਤੋਂ ਬਾਅਦ ਸਾਡੇ ਬੱਚੇ ਵੀ ਹੋ ਗਏ, ਪਰ ਜਿਹੜਾ ਮੇਰਾ ਲੜਾਈ ਝਗੜਾ ਅਕਸਰ ਇਹਦੇ ਨਾਲ ਰਹਿੰਦਾ ਹੀ ਸੀਗਾ। ਫਿਰ ਕਹਿੰਦੀ ਮੈਂ ਪ੍ਰਾਈਵੇਟ ਸਕੂਲ 'ਚ ਪੜ੍ਹਾਉਣ ਲੱਗ ਗਈ। ਪ੍ਰਾਈਵੇਟ ਸਕੂਲ 'ਚ ਪੜ੍ਹਾਉਂਦੇ ਪੜ੍ਹਾਉਂਦੇ ਮੇਰੀ ਇੱਕ ਦਿਨ ਮੁਲਾਕਾਤ ਹੁੰਦੀ ਆ ਉਸੇ ਜਿਹੜਾ ਮਤਲਬ ਉਹਦਾ ਬਚਪਨ ਦਾ ਆਸ਼ਿਕ ਸੀਗਾ, ਬਚਪਨ ਤੋਂ ਨਾਲ ਪੜ੍ਹਦੇ ਸੀ, ਅਤੇ ਉਹ ਉਹਦੇ ਨਾਲ ਮੁਲਾਕਾਤ ਹੋ ਜਾਂਦੀ ਹੈਗੀ। ਅਚਾਨਕ ਉਹਦੇ ਨਾਲ ਮੁਲਾਕਾਤ ਹੋ ਜਾਂਦੀ ਹੈਗੀ ਕਹਿੰਦੀ ਮੇਰੀ, ਅਤੇ ਫਿਰ ਜਿਹੜਾ ਮੇਰਾ ਪਿਆਰ ਜਿਹੜਾ ਉਹ ਫਿਰ ਤੋਂ ਜਾਗ ਜਾਂਦਾ ਗਾ। ਕਹਿੰਦੀ ਮੈਂ ਉਹਦੇ ਨਾਲ ਗੱਲਬਾਤ ਕਰਦੀ ਹਾਂ, ਗੱਲਬਾਤ ਕਰਨ ਤੋਂ ਬਾਅਦ ਮੈਂ ਉਹਦਾ ਨੰਬਰ ਲੈ ਕੇ ਆਉਂਦੀ ਹੈਗੀ। ਨੰਬਰ ਲਿਆਉਣ ਤੋਂ ਬਾਅਦ ਅਸੀਂ ਅਕਸਰ ਫੋਨ 'ਤੇ ਗੱਲਾਂ ਕਰਦੇ ਹੀ ਰਹਿੰਦੇ ਸੀਗੇ ਅਤੇ ਅਕਸਰ ਬਾਹਰ ਵੀ ਮਿਲਦੇ ਸੀਗੇ, ਸਾਡੇ ਜਿਹੜੇ ਸਰੀਰਕ ਸੰਬੰਧ ਬਣਨ ਲੱਗ ਗਏ ਸੀਗੇ। ਫਿਰ ਉਹ ਦੱਸਦੇ ਕਹਿੰਦੀ ਮੈਨੂੰ ਉਹ ਖੁਸ਼ੀ ਆਪਦੇ ਪਤੀ ਤੋਂ ਨਹੀਂ ਮਿਲੀ ਜਿਹੜੀ ਮੈਨੂੰ ਉਹ ਸ਼ਿਵ ਕੁਮਾਰ ਤੋਂ ਮਿਲੀ ਆ।
ਕਹਿੰਦੀ ਉਹਦੇ ਮੈਂ ਜਦੋਂ ਉਹਦੇ ਨਾਲ ਸਰੀਰਕ ਸੰਬੰਧ ਬਣਾਏ, ਮੈਂ ਬਹੁਤ ਖੁਸ਼ ਹੋ ਗਈ ਸੀਗੀ ਅਤੇ ਮੈਂ ਚਾਹੁੰਦੀ ਸੀਗੀ ਹੁਣ ਮੈਂ ਇਹਦੇ ਨਾਲ ਹੀ ਰਹਿਣਾ ਗਾ। ਕਹਿੰਦੀ ਫਿਰ ਅਸੀਂ ਖਾਣਾ ਖਾਂਦੇ, ਰੈਸਟੋਰੈਂਟਾਂ 'ਚ ਜਾਂਦੇ, ਗੱਡੀਆਂ 'ਚ ਘੁੰਮਦੇ ਅਤੇ ਜਿਹੜੀ ਮੈਂ ਜ਼ਿੰਦਗੀ ਜਿਉਣਾ ਚਾਹੁੰਦੀ ਸੀਗੀ, ਉਹ ਮੈਨੂੰ ਜ਼ਿੰਦਗੀ ਸ਼ਿਵ ਕੁਮਾਰ ਤੋਂ ਮਿਲ ਰਹੀ ਸੀਗੀ। ਮੇਰੇ ਉਹ ਜ਼ਿੰਦਗੀ ਜਿਹੜੀ ਮੈਂ ਜਿਉਣਾ ਚਾਹੁੰਦੀ ਸੀ, ਉਹ ਮੇਰੀ ਜ ਘਰ ਵਾਲੇ ਤੋਂ ਨਹੀਂ ਮਿਲ ਰਹੀ ਸੀਗੀ। ਨਾ ਉਹ ਮੈਨੂੰ ਖੁਸ਼ ਕ ਕਰਦਾ ਸੀਗਾ ਅਤੇ ਨਾ ਹੀ ਮੈਨੂੰ ਗੱਡੀਆਂ 'ਚ ਘੁਮਾਉਂਦਾ ਸੀ ਅਤੇ ਨਾ ਹੀ ਮੈਨੂੰ ਬਾਹਰ ਖਾਣਾ ਖਵਾਉਣ ਜਾਂਦਾ ਸੀਗਾ, ਕਿਉਂਕਿ ਜਿਹੜਾ ਮਤਲਬ ਵੀ ਇੱਕ ਪਾਣੀ ਦਾ ਟੈਂਕ ਉਹ ਕਰਦਾ ਗਾ, ਚਲਾਉਂਦਾ ਗਾ, ਅਤੇ ਉਹਦੀ ਮਤਲਬ ਤਨਖਾਹ ਕਿੰਨੀ ਕੁ ਹੋਊਗੀ? ਉਹ ਵਿਚਾਰਾ ਗਰੀਬ ਜਿਹਾ ਸੀਗਾ। ਅਤੇ ਪਰ ਜਿਹੜਾ ਉੱਧਰ ਸ਼ਿਵ ਕੁਮਾਰ ਸੀਗਾ, ਉਹ ਕਾਫੀ ਮਤਲਬ ਤਕੜਾ ਸੀਗਾ, ਅਮੀਰ ਸੀਗਾ। ਫਿਰ ਕਹਿੰਦੀ ਮੈਂ ਇੱਕ ਦਿਨ ਮੈਂ ਸੋਚਿਆ ਵੀ ਮੈਂ ਇਹਨੂੰ ਡਿਵੋਰਸ ਦੇ ਦਾਂ ਅਤੇ ਪਰ ਜੋ ਬੱਚਿਆਂ ਦਾ ਕੀ ਹੋਊਗਾ? ਅਤੇ ਫਿਰ ਕਹਿੰਦੀ ਮੈਂ ਕਾਫੀ ਮਤਲਬ ਸੋਚਣ ਤੋਂ ਬਾਅਦ ਮੈਂ ਇੱਕ ਪਲਾਨ ਬਣਾਉਂਦੀ ਹੈਗੀ ਵੀ ਮੇਰੇ ਮੈਂ ਘਰ ਵਾਲੇ ਤੋਂ ਤਾਂ ਡਿਵੋਰਸ ਲੈ ਲੂੰਗੀ, ਪਰ ਮੈਂ ਉਹਨਾਂ ਬੱਚਿਆਂ ਦਾ ਕੀ ਕਰੂੰਗੀ? ਫਿਰ ਮੈਂ ਸੋਚਿਆ ਮੈਂ ਇਹਨਾਂ ਬੱਚਿਆਂ ਨੂੰ ਹੀ ਰਸਤੇ 'ਚੋਂ ਹਟਾ ਦਾਂ। ਜੇ ਮੈਂ ਬੱਚੇ ਰਸਤੇ 'ਚੋਂ ਹਟਾਉਣ ਤੋਂ ਬਾਅਦ ਅਤੇ ਇਹਨੂੰ ਮੈਂ ਡਿਵੋਰਸ ਦੇ ਦੂੰਗੀ ਅਤੇ ਉਸ ਤੋਂ ਬਾਅਦ ਮੈਂ ਸ਼ਿਵ ਕੁਮਾਰ ਨਾਲ ਰਹਿਣ ਲੱਗ ਜੂੰਗੀ। ਫਿਰ ਕਹਿੰਦੀ ਮੈਂ ਇਹ ਗੱਲ ਸ਼ੇਅਰ ਕਰਦੀ ਹੈਗੀ ਸ਼ਿਵ ਕੁਮਾਰ ਨਾਲ, ਫੋਨ 'ਤੇ ਦੱਸਦੀ ਉਹਨੂੰ ਵੀ ਇੱਦਾਂ ਇੱਦਾਂ ਕਰਕੇ ਜੇ ਆਪਾਂ ਆਪਦੇ ਰਸਤੇ 'ਚੋਂ ਬੱਚੇ ਹਟਾ ਦੇਈਏ ਅਤੇ ਉਸ ਤੋਂ ਬਾਅਦ ਆਪਾਂ ਮਤਲਬ ਵੀ ਵਿਆਹ ਕਰਾ ਲਾਂਗੇ, ਮਿਲਣ ਲੱਗ ਜਾਂਗੇ, ਖੁੱਲ੍ਹਮ ਖੁੱਲ੍ਹੇ ਮਿਲਣ ਲੱਗ ਜਾਂਗੇ। ਸ਼ਿਵ ਕੁਮਾਰ ਵੀ ਕਹਿੰਦਾ ਵੀ ਚੱਲ ਠੀਕ ਆ, ਵੀ ਜਿਵੇਂ ਤੂੰ ਤੈਨੂੰ ਸਹੀ ਲੱਗੇ ਵੀ ਆਪਾਂ ਇਹ ਕਰ ਦਿਆਂਗੇ। ਫਿਰ ਕਹਿੰਦੀ ਮੈਂ ਨਾ ਸਤਾਈ ਮਾਰਚ ਵਾਲਾ ਦਿਨ ਚੁਣਦੀ ਆਂਗੀ, ਸਤਾਈ ਮਾਰਚ ਦੋ ਹਜ਼ਾਰ ਪੱਚੀ ਨੂੰ ਦਰਮਿਆਨੀ ਜਿਹੀ ਰਾਤ ਸੀਗੀ ਅਤੇ ਅਸੀਂ ਮਤਲਬ ਖਾਣਾ ਖਾ ਕੇ ਪਏ ਸੀਗੇ, ਚੌਲ ਖਾਧੇ ਸੀਗੇ ਅਤੇ ਕੜ੍ਹੀ ਚੌਲ ਖਾਧੇ ਸੀ, ਬੱਚਿਆਂ ਨੇ ਵੀ ਖਾ ਲਏ ਸੀ ਅਤੇ ਮੈਂ ਵੀ ਖਾ ਲਏ ਸੀਗੇ। ਅਤੇ ਮੈਂ ਥੋੜ੍ਹੀ ਜਿਹੀ ਬੇਹੋਸ਼ੀ ਦੀ ਦਵਾ ਮਿਲਾ ਲਈ ਸੀਗੀ ਚੌਲਾਂ 'ਚ ਤਾਂ ਜੋ ਇਹ ਫੂਡ ਪੁਆਇਜ਼ਨ ਲੱਗੇ। ਅਤੇ ਉਸ ਤੋਂ ਬਾਅਦ ਜਦੋਂ ਬੱਚੇ ਸੌਂ ਗਏ, ਉਸ ਤੋਂ ਬਾਅਦ ਮੈਂ ਉਹਨਾਂ ਦਾ ਗਲਾ ਘੋਟ ਕੇ ਉਹਨਾਂ ਨੂੰ ਤਿੰਨਾਂ ਨੂੰ ਉੱਥੇ ਹੀ ਮਾਰ ਦਿੰਦੀ ਹਾਂ। ਇਹ ਹੁਣ ਇੱਕ ਮਾਂ ਦੱਸ ਰਹੀ ਹੈ ਵੀ ਕਿਵੇਂ ਉਹਨੇ ਆਪਦੇ ਤਿੰਨਾਂ ਬੱਚਿਆਂ ਨੂੰ ਮਾਰਿਆ, ਜਿਨ੍ਹਾਂ ਦੀ ਉਮਰ ਸੀਗੀ ਬਾਰਾਂ ਸਾਲ, ਦਸ ਸਾਲ, ਅੱਠ ਸਾਲ। ਕਿਵੇਂ ਇੱਕ ਮਾਂ ਇੱਦਾਂ ਕਰ ਸਕਦੀ ਹੈਗੀ? ਫਿਰ ਕਹਿੰਦੀ ਮੈਂ ਜਦੋਂ ਗਲਾ ਦਬਾਉਣ ਤੋਂ ਬਾਅਦ ਜਦੋਂ ਪਤਾ ਲੱਗ ਗਿਆ ਵੀ ਇਹ ਹੁਣ ਇਸ ਦੁਨੀਆ 'ਤੇ ਨਹੀਂ ਰਹੇ, ਉਸ ਤੋਂ ਬਾਅਦ ਕਹਿੰਦੀ ਮੈਂ ਚੌਲ ਆਪ ਖਾ ਲਏ। ਆਪ ਖਾਣ ਤੋਂ ਬਾਅਦ ਮੈਨੂੰ ਜਿਹੜਾ ਬੇਹੋਸ਼ ਹੋ ਗਈ ਮੈਂ, ਕਿਉਂਕਿ ਕੁਝ ਬੇਹੋਸ਼ੀ ਦੀ ਦਵਾ ਮਿਲੀ ਸੀਗੀ। ਉਸ ਤੋਂ ਬਾਅਦ ਕਹਿੰਦੀ ਫਿਰ ਇਹ ਜਿਹੜੀ ਸਾਰੀ ਕਹਾਣੀ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਕਿੱਦਾਂ ਕਿੱਦਾਂ ਚੀਨੀਆ ਘਰੇ ਵਾਪਸ ਆਇਆ ਸੀਗਾ ਅਤੇ ਉਹਨਾਂ ਨੇ ਦਰਵਾਜ਼ਾ ਖੋਲ੍ਹਿਆ ਸੀ ਅਤੇ ਉਸ ਤੋਂ ਬਾਅਦ ਜਿਹੜੀ ਸਾਰੀ ਘਟਨਾ ਵਾਪਰ ਗਈ ਸੀ। ਹੁਣ ਅੱਜ ਦੀ ਕਹਾਣੀ ਤਾਂ ਇੱਥੇ ਹੀ ਹੁੰਦੀ ਸਮਾਪਤ। ਉਹਨਾਂ ਉਹਦੀ ਡੈਣ ਮਾਂ ਨੂੰ ਅਤੇ ਸ਼ਿਵ ਕੁਮਾਰ ਨੂੰ ਵੀ ਥੋੜ੍ਹੀ ਬਹੁਤ ਸਜ਼ਾ ਹੋਈ ਸੀ, ਪਰ ਜਿਹੜੀ ਉਹ ਮਾਂ ਸੀਗੀ ਰਚਿਤਾ, ਉਹਨੂੰ ਕਾਫੀ ਸਜ਼ਾ ਹੋਈ ਅਦਾਲਤ ਵੱਲੋਂ, ਉਮਰ ਕੈਦ ਦੀ ਸਜ਼ਾ ਹੋਈ ਹੈ, ਕਿਉਂਕਿ ਉਹਨੇ ਇਹ ਆਪਦੇ ਬੱਚਿਆਂ ਦਾ ਕਤਲ ਕੀਤਾ ਅਤੇ ਆਪਦੇ ਘਰ ਵਾਲੇ ਨਾਲ ਧੋਖਾ ਕੀਤਾ ਸੀਗਾ। ਅੱਜ ਦੀ ਕਹਾਣੀ ਵਿੱਚ ਦੱਸੋ ਗਲਤੀ ਕਿਸ ਬੰਦੇ ਦੀ ਸੀਗੀ? ਮੇਰੀ ਸਾਰੀ ਗਲਤੀ ਸੀਗੀ ਰਚਿਤਾ ਦੀ, ਕਿਵੇਂ ਉਹਨੇ ਮਤਲਬ ਵੀ ਆਪਦੇ ਆਪਦੇ ਮਤਲਬ ਇੱਕ ਹਵਸ ਪਿੱਛੇ, ਆਪਦੀ ਅਯਾਸ਼ੀ ਪਿੱਛੇ ਆਪਦੇ ਬੱਚਿਆਂ ਨਾਲ ਧੋਖਾ ਕੀਤਾ, ਆਪਦੇ ਬੱਚਿਆਂ ਨੂੰ ਮਾਰਤਾ ਅਤੇ ਆਪਦੇ ਘਰ ਵਾਲੇ ਨਾਲ ਧੋਖਾ ਕੀਤਾ। ਮੇਰੀ ਕਹਾਣੀ ਸੁਣਾਉਣ ਦਾ ਮਕਸਦ ਇੱਕ ਹੀ ਹੁੰਦਾ ਵੀ ਮੈਂ ਤੁਹਾਨੂੰ ਸੁਚੇਤ ਕਰਾਦਾ ਵੀ ਇੱਦਾਂ ਦੇ ਇੱਦਾਂ ਦਾ ਦੁਨੀਆ 'ਤੇ ਚੱਲ ਰਿਹਾ ਹੈਗਾ।
ਇਹੋ ਜਿਹੀ ਗਲਤੀ ਨਾ ਕਰ ਬੈਠੋ ਜਿਸ ਕਾਰਨ ਵੀ ਤੁਹਾਨੂੰ ਪਛਤਾਉਣਾ ਪਵੇ ਤੇ ਤੁਹਾਡੇ ਘਰ ਦੇ ਮੈਂਬਰ ਕਿਸੇ ਦੀ ਵੀ ਜਾਨ ਚਲੀ ਜਾਵੇ। ਧੰਨਵਾਦ ਅੱਜ ਦੀ ਸਟੋਰੀ ਸੁਣਨ ਲਈ। ਜੇ ਸਟੋਰੀ ਚੰਗੀ ਲੱਗੀ, ਇਹ ਜਿਹੀਆਂ ਸਟੋਰੀਆਂ ਤੁਸੀਂ ਹੋਰ ਸੁਣਨੀਆਂ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ।